ਕੁੰਡਲਨੀ ਸੁਰਤ ਹੈ ਜਿਹੜੀ ਮਾਇਆ ਦੇ ਵਿੱਚ ਗੰਢ ਵੱਜੀ ਪਈ ਹੈ, ਤੇ ਜੇ ਮਾਇਆ ਦੀ ਗੰਢ ਖੁੱਲ ਜਾਏ, ਸੁਰਤ ਦੇ ਵਿੱਚੋਂ ਮਾਇਆ ਦੀ ਗੰਢ ਖੁੱਲ ਜਾਏ, ਤੇ ਫੇਰ ਸਾਧ ਸੰਗਤ ਜੀ ਉਹ ਮੁਕਤ ਹੋ ਜਾਈਦਾ, ਫੇਰ ਸੁਰਤ ਉੱਚੀ ਹੁੰਦੀ ਹੈ। ਫਿਰ ਨਾਮ ਦੇ ਵਿੱਚ ਫੇਰ ਜਿਹੜਾ ਆਪਾਂ ਕਹਿੰਦੇ ਨਾ, ਇਹ ਨਾਮ ਜਪਦੇ ਆ ਮਨ ਨਹੀਂ ਜੁੜਦਾ। ਸੰਗਤ ਜੀ ਧਿਆਨ ਦੇਣਾ, ਜਿੰਨਾ ਚਿਰ ਸੁਰਤ ਦੀ ਗੰਢ ਮਾਇਆ ਵਿੱਚ ਵੱਜੀ ਹੈ, ਬਿਲਕੁਲ ਨਾਮ ਵਿੱਚ ਧਿਆਨ ਨਹੀਂ ਜੁੜਨਾ, ਬਾਣੀ ਪੜ੍ਹਦਿਆਂ ਮਨ ਨਹੀਂ ਜੁੜਨਾ। ਇਹ ਕਿੱਦਣ ਸਵਾਦ ਆਉਣਾ ਬਾਣੀ ਪੜ੍ਹਨ ਦਾ ਤੇ ਨਾਮ ਜਪਣ ਦਾ? ਜਿੱਦਣ ਸੁਰਤ ਦੀ ਗੰਢ ਮਾਇਆ ਵੱਲੋਂ ਖੁੱਲ ਗਈ ਤੇ ਸੁਰਤ ਉੱਚੀ ਹੋਈ, ਉਦਣ ਫਿਰ ਜਦੋਂ ਵਾਹਿਗੁਰੂ ਕਵਾਂਗੇ ਉਦੋਂ ਸਵਾਦ ਆਏਗਾ। ਜਿਵੇਂ ਰੋਟੀ ਖਾਂਦਿਆਂ ਸਵਾਦ ਆਉਂਦਾ ਨਾ, ਜਿਵੇਂ ਮੋਬਾਈਲ ਵੇਖਦਿਆਂ ਸਵਾਦ ਆਉਂਦਾ ਨਾ, ਇਦਾਂ ਹੀ ਸਵਾਦ ਆਏਗਾ ਵਾਹਿਗੁਰੂ ਜਪਿਆ। ਅਜੇ ਮੋਬਾਈਲ 'ਚੋਂ ਸਵਾਦ ਆਉਂਦਾ ਹੈ ਕਿਉਂਕਿ ਸੁਰਤ ਦੀ ਗੰਢ ਮਾਇਆ ਨਾਲ ਬੱਝੀ ਪਈ ਹੈ ਤੇ ਮਨ ਅੱਖਾਂ ਦੇ ਰਾਹੀਂ ਭੋਗ ਭੋਗਦਾ ਪਿਆ ਹੈ। ਤੇ ਜਿੱਦਣ ਸੁਰਤ ਦੀ ਗੰਢ ਮਾਇਆ ਵੱਲੋਂ ਖੁੱਲ ਗਈ, ਉੱਚੀ ਹੋ ਗਈ, ਉਦਣ ਖਾਲਸਾ ਜੀ ਇਹ ਦੁਨੀਆਦਾਰੀ ਦੇ ਤਮਾਸ਼ੇ ਨਹੀਂ ਚੰਗੇ ਲੱਗਣੇ। ਉਦਣ ਤੇ ਵਾਹਿਗੁਰੂ ਕਹਿੰਦਿਆਂ ਹੀ ਰਸ ਆਉਣਾ, ਸਵਾਦ ਆਉਣਾ। ਉਦਣ ਬਾਣੀ ਪੜ੍ਹਦਿਆਂ ਆਨੰਦ ਆਉਣਾ। ਉਦਣ ਜੀ ਕਰਨਾ ਮੈਂ ਬਾਣੀ ਪੜ੍ਹੀ ਜਾਵਾਂ, ਸਾਰਾ ਦਿਨ ਬਾਣੀ ਪੜ੍ਹੀ ਜਾਵਾਂ, ਸਾਰਾ ਦਿਨ ਬਾਣੀ ਪੜ੍ਹੀ ਜਾਵਾਂ। ਜਿੰਨਾ ਚਿਰ ਸੁਰਤ ਜਿਹੜੀ ਹੈ ਇਹਦੀ ਗੰਢ ਮਾਇਆ ਵੱਲੋਂ ਖੁੱਲਦੀ ਨਹੀਂ, ਓਨਾ ਚਿਰ ਇਹ ਰਸ ਕਦੇ ਨਹੀਂ ਆਉਣਾ।